ਵੀ ਇੰਜਣ ਨੂੰ ਬਿਨਾਂ ਪੱਟੇ ਆਪਾਂ ਕਹੀਏ ਕਿ ਇੰਜਣ ਨੂੰ ਪੂਰੀ ਤਰ੍ਹਾਂ ਅੰਦਰੋਂ ਕਲੀਨ ਹੋ ਜੇ, ਮਤਲਬ ਇਦਾਂ ਦੀਆਂ ਮਸ਼ੀਨਾਂ ਸਿਰਫ ਸਾਨੂੰ ਇਸੇ ਸਰ। ਆਇਲ ਕਿਹੜਾ ਯੂਜ਼ ਕਰਦੇ ਨੇ? ਕੈਸਟਰੋਲ ਦਾ ਓਰੀਜਨਲ ਸਿੰਥੈਟਿਕ ਆਇਲ ਆ। ਤੁਹਾਡੇ ਸਾਹਮਣੇ ਡਰਮ, ਇਹਦੇ ਵਿੱਚ ਦੀ H two O gas ਨਿਕਲਦੀ ਹੈ ਵੀਰੇ, ਜਿਹੜੀ ਕਿ ਉਹ ਸਾਰਾ ਕਲੀਨ ਕਰਕੇ ਸਲੈਂਸਰ ਦੇ ਰਾਹੀਂ ਬਾਹਰ ਕੱਢ।
ਹਾਂਜੀ, ਬਿਲਕੁਲ ਜੀ। ਕਾਰਬਨ ਕਲੀਨ ਕਰਕੇ ਸਲੈਂਸਰ ਰਾਹੀਂ, ਹਾਂ ਬਿਲਕੁਲ ਜੈਨੂਅਨ।
ਜੈਨੂਅਲ ਪਾਰਟ ਹੈ ਮਹਿੰਦਰਾ ਦਾ, ਜੇ ਮਹਿੰਦਰਾ ਦੇ ਗੱਡੇ ਦਾ ਮਹਿੰਦਰਾ ਦੇ ਪਾਰਟ ਹੀ ਯੂਜ਼ ਕਰਨਗੇ।
ਹਾਂਜੀ ਹਾਂ, ਇਹ ਮਰੂਤੀ ਦਾ ਆ ਗਿਆ ਜੀ, ਇਹ ਮਰੂਤੀ ਦੇ, ਹਾਂਜੀ, ਮਰੂਤੀ ਜੈਨੂਅਨ ਪਾਰਟ।
ਉਸ ਤੋਂ ਆਪਾਂ ਗੱਲ ਕਰ ਲੈਂਦੇ ਜੀ, ਇਹ ਮਾਰੂਤੀ ਸੁਜ਼ੂਕੀ ਦਾ ਹੈਗੇ, ਮਤਲਬ ਸਾਰੇ ਜੈਨੂਅਲ ਪਾਰਟ ਹੀ।
ਨਾਰਮਲ ਸਰਵਿਸ ਕਰਾਉਂਗੇ ਚ ਬ੍ਰੇਕ ਆਇਲ ਘੱਟ ਹੈ, ਨਵਾਂ ਬ੍ਰੇਕ ਆਇਲ ਪਾ ਕੇ ਦੇਵਾਂਗੇ, ਨਵਾਂ ਹੀ ਤੁਹਾਨੂੰ ਕੂਲੈਂਟ, ਉਹਦਾ ਕੋਈ ਪੈਸਾ ਨਹੀਂ, ਟੌਪ ਅਪ ਦਾ ਕੋਈ।
ਹਾਂ, ਨਵਾਂ ਹੀ ਕੂਲੈਂਟ।
ਹਾਂ, ਪੂਰਾ ਕਲੀਅਰ ਹੋ।
ਜੇ ਮੈਂ ਨਾ ਉਹ ਬਾਈ ਦੇਖੋ, ਤੁਸੀਂ ਚੈੱਕ ਵੀ ਕਰ ਸਕਦੇ ਹੋ, ਬਾਈ ਨੇ ਪ੍ਰੋਪਰ ਹੱਥ 'ਚ ਬੱਲਾ ਫੜ ਕੇ ਚੈੱਕ ਕਰਨ ਲੱਗ ਰਿਹਾ ਵੀ ਕਿੱਥੋਂ ਕੋਈ ਲੀਕੇਜ ਹੈ, ਕੀ ਕੋਈ ਸਿਸਟਮ ਹੈ ਵੀ ਲੱਗ ਨਾ ਉਰੇ।
ਹਾਂਜੀ ਹਾਂ, ਬਿਲਕੁਲ ਬਿਲਕੁਲ ਬਿਲਕੁਲ
ਜਿਹੜੀ ਥੋੜੀ ਪੁਰਾਣੀ ਗੈਸ ਹੈ ਨਾ, ਉਹਨੇ ਰਿਕਵਰ ਕਰ ਲੈਣੀ ਹੈ, ਉਹ ਖਰਾਬ ਨਹੀਂ ਹੋਣ ਦਿੰਦੀ ਵੀਰੇ, ਹਨਾ।
ਬਿਲਕੁਲ ਜੀ, ਰਿਕਵਰ ਕਰ ਲੈਣੀ ਹੈ। ਹਾਂਜੀ ਬਿਲਕੁਲ ਜੀ, ਬਿਲਕੁਲ।
ਜਿੰਨੀ ਕੁ ਰਿਕਵਰ ਕੀਤੀ ਹੈ, ਤੁਹਾਨੂੰ ਇਹ ਦੱਸ ਦੇਣਗੇ ਕਸਟਮਰ ਦੀ ਕਾਰ ਨੂੰ, ਬਈ ਤੇਰੇ ਕੰਪਰੈਸਰ ਜਾਂ ਤੇਰੀ ਏਸੀ ਦੀ ਪਾਈਪਾਂ ਦੇ ਵਿੱਚੋਂ ਇੰਨੀ ਗੈਸ।
ਹਾਂਜੀ ਹਾਂ, ਹਾਂਜੀ। ਗੱਡੀਆਂ 'ਚ ਤਿੰਨ ਸਾਢੇ ਤਿੰਨ ਲੀਟਰ ਹੀ ਪੈਂਦਾ ਮਰੂਤੀ ਦੀਆਂ ਕਾਰਾਂ।
ਹਾਂਜੀ,
ਹੋਰ ਵੀ ਜਿਹੜੀਆਂ ਫਾਈਵ ਸੀਟਡ ਕਾਰਾਂ ਨੇ ਹੋਰ ਕੰਪਨੀ ਦੀਆਂ ਵੀ, ਉਹਨਾਂ 'ਚ ਵੀ ਕਾਫੀ ਗੱਡੀਆਂ 'ਚ ਜਿਹੜਾ ਤਿੰਨ ਸਾਢੇ ਤਿੰਨ ਲੀਟਰ ਪੈਂਦਾ, ਉਹਨਾਂ ਦਾ ਪੈਕੇਜ ਪੈਂਤੀ ਸੌ ਦਾ।
ਹਾਂ, ਪੈਂਤੀ। ਸਾਰੇ ਭਰਾਵਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਣੇ ਵੀ ਜਿੰਨੇ ਭਰਾ ਜ਼ਿਲਾ ਮਲੇਰਕੋਟਲਾ ਦੇ ਵਿੱਚ ਰਹਿੰਦੇ ਨੇ, ਤੁਹਾਡੇ ਕੋਲ ਭਾਵੇਂ ਪੈਟਰੋਲ ਗੱਡੀ ਆ ਭਾਵੇਂ ਡੀਜ਼ਲ ਗੱਡੀ ਹੈ, ਜੇ ਤੁਸੀਂ ਆਹ ਵੀਡੀਓ ਅੱਜ ਤੁਹਾਡੇ ਕੰਮ ਦੀ ਵੀਡੀਓ ਹੈ, ਗੱਡੀਆਂ ਦੇ ਰਿਗਾਰਡਿੰਗ ਵੀਡੀਓ ਹੈ, ਐ ਮੰਨ ਕੇ ਚੱਲੋ ਇਹੋ ਜਿਹਾ ਸਰਵਿਸ ਸਟੇਸ਼ਨ ਤੁਹਾਡੇ ਜ਼ਿਲਾ ਮਲੇਰਕੋਟਲਾ ਦੇ ਵਿੱਚ ਓਪਨ ਹੋ ਗਿਆ। ਜੇ ਤੁਸੀਂ ਇੱਥੇ ਸਰਵਿਸ ਜਾਂ ਕੋਈ ਕੰਮ ਕਰਾਉਂਗੇ, ਆਪਾਂ ਸਰਵਿਸ ਦੀ ਗੱਲ ਕਰ ਲੈਂਦੇ ਹਾਂ, ਤਾਂ ਗੱਡੀ ਦੀ ਐਵਰੇਜ ਦੋ ਕਿਲੋਮੀਟਰ ਦੀ ਵਧੂਗੀ। ਠੀਕ ਹੈ, ਹੁਣ ਤੁਸੀਂ ਕਹੋਗੇ ਯਾਰ ਇਹ ਕਿਵੇਂ ਪੋਸੀਬਲ ਹੋ ਸਕਦਾ ਹੈ? ਬਈ ਬਿਲਕੁਲ ਸੱਚ ਹੈ। ਜ਼ਿਲਾ ਮਲੇਰਕੋਟਲਾ ਦੇ ਲਵੇ ਪੈਂਦਾ ਕੁੱਪ ਕਲਾਂ, ਉੱਥੇ ਇਹ ਸਰਵਿਸ ਸਟੇਸ਼ਨ ਓਪਨ ਹੋਇਆ। ਇੱਥੇ ਹੀ ਕਿਉਂ? ਇੱਕ ਆਮ ਏਜੰਸੀ ਨਾਲੋਂ ਵੱਧ ਕੰਮ ਕੀਤੇ ਜਾਂਦੇ ਆ, ਪੈਸੇ ਘੱਟ ਲਏ ਜਾਂਦੇ ਆ। ਇਹ ਚੀਜ਼ਾਂ ਬਹੁਤ ਫਰਕ ਨੇ। ਜੇ ਗੱਲ ਕਰੀਏ ਕੰਮ ਕਰਦੀ, ਇਹ ਵੀਡੀਓ ਤੋਂ ਤੁਹਾਨੂੰ ਦੋ ਤਿੰਨ ਚੀਜ਼ਾਂ ਸਿੱਖਣ ਨੂੰ ਹੀ ਮਿਲਣਗੀਆਂ ਵੀ ਆਪਾਂ ਕਿਤੇ ਵੀ ਕਿਸੇ ਸਰਵਿਸ ਸਟੇਸ਼ਨ ਤੇ ਗਏ, ਆਪਣੀ ਗੱਡੀ ਦੀ ਸਰਵਿਸ ਕਰਾਉਣੀ ਹੈ, ਤਾਂ ਉਹਦੇ ਵਿੱਚ ਕੀ ਕੁਝ ਕੰਮ ਜ਼ਰੂਰੀ ਹੁੰਦੇ ਨੇ ਜੋ ਕਿ ਆਪਾਂ ਨੂੰ ਕਰਾਉਣੇ ਚਾਹੀਦੇ ਨੇ। ਕਿਉਂਕਿ ਬੇਸਿਕਲੀ ਜੋ ਬਾਜ਼ਾਰ ਦੇ ਵਿੱਚ ਆਪਾਂ ਕਰਾਉਂਦੇ ਹੁੰਦੇ ਹਾਂ, ਬਾਹਰੋਂ ਆਪਾਂ ਕਹਿ ਦਿੰਦੇ ਹੁੰਦੇ ਹਾਂ ਕਿ ਇਹ ਵੀ ਵੈਸੇ ਹੈਗਾ ਤਾਂ ਬਾਹਰੋਂ ਹੀ ਹੈ, ਪਰ ਉੱਥੇ ਕੀ ਹੁੰਦਾ, ਆਪਾਂ ਤੇਲ ਚੇਂਜ ਕਰਾ ਲਿਆ ਜਾਂ ਵੱਧ ਤੋਂ ਵੱਧ ਫਿਲਟਰ ਚੇਂਜ ਕਰਾ ਲਿਆ, ਹਨਾ। ਗੱਡੀ ਦਾ ਕਦੇ ਫੁੱਲ ਅਪ ਚੈੱਕਅਪ ਨਹੀਂ ਕਰਾਉਂਦੇ ਹੁੰਦੇ, ਕੀ ਕੁਛ ਹੁੰਦਾ। ਉਸ ਤੋਂ ਬਾਅਦ ਬਹੁਤ ਸਾਰੇ ਇੱਦਾਂ ਦੇ ਕੰਮ ਨੇ ਵੀ ਇੰਜਣ ਨੂੰ ਬਿਨਾਂ ਪੱਟੇ ਆਪਾਂ ਕਹੀਏ ਕਿ ਇੰਜਣ ਨੂੰ ਪੂਰੀ ਤਰ੍ਹਾਂ ਅੰਦਰੋਂ ਕਲੀਨ ਹੋ ਜੇ, ਮਤਲਬ ਇੱਦਾਂ ਦੀਆਂ ਮਸ਼ੀਨਾਂ ਸਿਰਫ ਸਾਨੂੰ ਇਸੇ ਸਰਵਿਸ ਸਟੇਸ਼ਨ ਤੇ ਮਿਲਣੇ ਆ। ਬਾਕੀ ਸਾਰੇ ਭਰਾ ਐਡਰੈਸ ਜ਼ਰੂਰ ਨੋਟ ਕਰ ਲਓ, ਵੀਡੀਓ ਮੈਂ ਤੁਹਾਨੂੰ ਅੰਦਰ ਲੈ ਕੇ ਵੀ ਚੱਲਦਾ, ਕਿਹੜੀ ਕਿਹੜੀਆਂ ਮਸ਼ੀਨਾਂ ਨੇ, ਕੀ ਕੰਮ ਕਾਰ ਕਰਦੇ ਨੇ, ਰੇਟ ਪ੍ਰਾਈਸ ਕੀ ਰਹੂਗਾ। ਸਭ ਤੋਂ ਪਹਿਲਾਂ ਰੋਡ ਆਪਣੀ ਹੋ ਜਾਂਦਾ ਜੀ ਰੋਡ ਮਲੇਰਕੋਟਲੇ ਨੂੰ। ਇਹ ਆ ਗਿਆ ਆਪਣਾ ਕੁੱਪ ਕਲਾਂ ਦੀ ਇੱਕ ਮਾਰਕੀਟ ਜੀ ਆਹ, ਜਿਵੇਂ ਕਿ ਤੁਸੀਂ ਦੇਖ ਰਹੇ ਹੋਗੇ। ਜਦੋਂ ਕੁੱਪ ਕਲਾਂ ਦੀ ਆ ਮਾਰਕੀਟ 'ਚ ਵੜੋਗੇ ਤਾਂ ਤੁਹਾਨੂੰ ਦਾ ਮਕੈਨੀਕਲ ਵਰਲਡ ਦਾ ਉੱਪਰ ਬੋਰਡ ਦਿਖ ਜੂਗਾ, ਤੁਸੀਂ ਇੱਥੇ ਵਿਜ਼ਿਟ ਕਰਨਾ ਜੀ। ਬਾਕੀ ਅੰਦਰ ਚੱਲਦੇ ਆਂ, ਭਰਾ ਨਾਲ ਮਿਲਾਉਣਾ, ਕਿਹੜੇ ਕਿਹੜੇ ਮਸ਼ੀਨਾਂ ਨੇ, ਕੀ ਰੇਟ ਪ੍ਰਾਈਸ ਦੇ, ਕੀ ਕੀ ਪੈਕੇਜ ਉਰੇ ਹੈਗੇ ਨੇ, ਸਭ ਕੁਝ ਦੱਸ ਦਿਆਂਗੇ। ਬਾਕੀ ਬਾਈ ਹੋਰਾਂ ਨੇ ਵਧੀਆ ਕੰਮ ਹੈ ਯਾਰ, ਆਫਰ ਗਿਫਟ ਵੀ ਦਿੰਦੇ ਨੇ ਹਰੇਕ ਕਸਟਮਰ ਨੂੰ। ਬਾਕੀ ਮਿਲਦੇ ਜੀ, ਆ ਚੱਲੀਏ। ਕੀ ਹਾਲ ਹੈ ਵੀਰੇ? ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ, ਹੋ ਠੀਕ ਹੋ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਵਧੀਆ ਵੀਰ ਜੀ,
welcome ਹੈ ਆਪਣੇ ਚੈਨਲ ਤੇ ਪੀ ਬੀ ਤੇਰਾਂ ਪ੍ਰੋਡਕਸ਼ਨ ਤੇ।
ਜੀ।
ਬਾਕੀ ਆਪਣੇ ਭਰਾ ਦਾ ਕੰਮ ਹੈ ਜੀ ਕੁੱਪ ਕਲਾਂ ਦੇ ਵਿੱਚ, ਹਨਾ ਜੀ, ਪਿੰਡ ਦੇ ਵਿੱਚ ਆਪਾਂ ਕਹਿ ਸਕਦੇ ਹਾਂਗੇ ਮੇਨ ਰੋਡ।
ਹਾਂਜੀ, ਬਿਲਕੁਲ ਮੇਨ ਰੋਡ ਤੇ ਜੀ, ਲੁਧਿਆਣਾ ਤੋਂ ਪਟਿਆਲਾ ਰੋਡ ਤੇ, ਆਪਣਾ ਲੁਧਿਆਣਾ ਤੋਂ malerkotla ਰੋਡ ਤੇ ਜੀ।
ਠੀਕ ਹੈ।
ਹਾਂਜੀ ਹਾਂ।
ਬਾਕੀ ਜਿੰਨੇ ਭਰਾ ਵੀਡੀਓ ਦੇਖ ਰਹੇ ਨੇ, ਸਭ ਤੋਂ ਪਹਿਲਾਂ ਤਾਂ ਉਹ ਐ ਪੁੱਛਣਗੇ ਕਿ ਬਈ ਅਸੀਂ ਉਰੇ ਹੀ ਕਿਉਂ ਆਈਏ, ਹਨਾ ਜੀ।
ਠੀਕ ਹੈ ਜੀ, ਹਾਂਜੀ ਬਿਲਕੁਲ।
ਸਭ ਤੋਂ ਮੇਨ ਸਵਾਲ ਆ ਵੀ ਸਾਨੂੰ ਸਹੂਲਤਾਂ ਕੀ ਮਿਲਣਗੀਆਂ।
ਹਾਂਜੀ ਹਾਂ।
ਆਪਾਂ ਕਹਿ ਦਈਏ ਕਿ ਤੁਹਾਨੂੰ ਐਨ ਪੂਰਾ ਆਮ ਭਾਸ਼ਾ ਦੇ ਵਿੱਚ ਸਮਝਾਵਾਂਗੇ ਵੀ ਇੱਥੇ ਤੁਸੀਂ ਆਪਣੀ ਗੱਡੀ ਲੈ ਕੇ ਆਇਓ। ਪਹਿਲਾਂ ਆਪਾਂ ਗੱਲ ਕਰੀਏ ਵੀਰੇ, ਸਰਵਿਸ ਮੇਨ ਹੈ।
ਹਾਂਜੀ।
ਕੋਈ ਵੀ ਗੱਡੀ ਅਗਲਾ ਕਰਾਉਣ ਵਗ ਗਿਆ ਬਾਹਰੋਂ ਤਾਂ ਤਿੰਨ ਚੀਜ਼ਾਂ ਕਰ ਦਿੰਦੇ ਨੇ, ਤੇਲ ਬਦਲਤਾ, ਫਿਲਟਰ ਬਦਲਤਾ, ਕਹਿੰਦੇ ਸਰਵਿਸ ਹੋ ਗਈ ਚਲੇ ਜਾਓ, ਗੱਲ ਖਤਮ ਹੋ ਗਈ, ਹਨਾ।
ਹਾਂਜੀ ਹਾਂ, ਬਿਲਕੁਲ ਜੀ।
ਠੀਕ ਹੈ, ਉਹਨੂੰ ਆਪਾਂ ਸਰਵਿਸ ਨਹੀਂ ਕਹਿੰਦੇ, ਸਰਵਿਸ ਨਹੀਂ ਕਹਿ ਸਕਦੇ।
ਸਰਵਿਸ ਨਹੀਂ ਕਹਿ ਸਕਦੇ ਜੀ ਉਹਨੂੰ, ਬਿਲਕੁਲ ਜੀ।
ਬਾਕੀ ਜੇ ਆਪਾਂ ਮੇਨਲੀ ਗੱਲ ਕਰੀਏ ਵੀ ਆਪਾਂ ਜੇ ਆਪਣੇ ਕੋਲ ਗੱਡੀ ਕੋਈ ਐਂਟਰ ਹੁੰਦੀ ਹੈ, ਆਪਾਂ ਕਿਹੜੇ ਕਿਹੜੇ ਕੰਮ ਕਰਦੇ ਆ, ਸਭ ਤੋਂ ਪਹਿਲਾਂ ਕੰਮਾਂ ਦੀ ਗੱਲ ਕਰਾਂਗੇ।
ਹਾਂਜੀ। ਕੰਮ ਵੀਰ ਜੀ ਦੇਖੋ ਜੀ, ਆਪਣੇ ਲਈ ਟੋਟਲੀ ਪਹਿਲੇ ਤੌਰ ਤੇ ਤਾਂ ਟੋਟਲੀ ਕੋਈ ਵੀ ਕੰਪਨੀ ਦੀ ਕਾਰ ਹੋਵੇ, ਸਾਰੇ ਆਪਾਂ ਕੰਮ ਕਰਦੇ ਆ।
ਹਾਂ, ਹਾਂਜੀ
ਜਿੱਦਾਂ ਵਾਸ਼ਿੰਗ ਤੋਂ ਸਟਾਰਟਿੰਗ ਕਰ ਲਈਏ, ਵਾਸ਼ਿੰਗ ਹੁੰਦੀ ਹੈ ਆਪਣੇ ਲਵੇ, ਠੀਕ ਹੈ ਜੀ, ਸਟੀਮ ਵਾਸ਼ ਹੁੰਦੀ ਹੈ, ਵੈਕਮ ਵਗੈਰਾ ਹੁੰਦਾ ਹੈਗਾ, ਜਾਣੀ ਕਿ ਟੋਟਲ ਕੰਮ ਵਾਸ਼ਿੰਗ ਦਾ ਹੁੰਦਾ ਹੈਗਾ, ਡਰਾਈ ਕਲੀਨ ਵਗੈਰਾ ਸਾਰਾ ਕੁਝ ਕਰਕੇ ਦਿੰਦੇ ਆ।
ਹਾਂਜੀ
ਅਗਲਾ ਕੰਮ ਆ ਜੀ ਆਪਾਂ ਸਰਵਿਸ ਤੇ।
ਹਾਂ
ਸਰਵਿਸ ਕਿਹੜੀ, ਜਿਹੜੀ ਮਰਜ਼ੀ ਕੰਪਨੀ ਦੀ ਕਾਰ ਹੋਵੇ, ਜੈਨੂਅਨ ਪਾਰਟਸ ਪਾ ਕੇ ਸਰਵਿਸ ਕਰਦੇ ਆ।
ਹਾਂਜੀ,
ਉਹਦੇ ਵਿੱਚ ਕੀ ਹੈ, ਕੋਈ ਰਨਿੰਗ ਦਾ ਕੰਮ ਉੱਦਾਂ ਆਉਂਦੀ ਹੈ ਤਾਂ ਬਿਨਾਂ ਸਰਵਿਸ ਤੋਂ ਉਹ ਵੀ ਆਪਾਂ ਕਰਕੇ ਦਿੰਦੇ ਆ।
ਠੀਕ ਹੈ,
ਸਰਵਿਸ ਦੇ ਵਿੱਚ ਅੱਗੇ ਆਪਣੇ ਪੈਕੇਜ ਆ ਜਾਂਦੇ ਨੇ, ਜਿੱਦਾਂ ਸਾਰਿਆਂ ਨੂੰ ਘੱਟ ਪੈਕੇਜ ਆ ਜਾਂਦਾ ਹੈਗਾ ਮਰੂਤੀਆਂ ਮਰੂਤੀ ਦੀ ਗੱਡੀਆਂ ਦਾ, ਜਾਂ ਜਿਨ੍ਹਾਂ 'ਚ ਤਿੰਨ ਤੋਂ ਸਾਢੇ ਤਿੰਨ ਲੀਟਰ ਤੇਲ ਪੈਂਦਾ, ਉਹ ਆਪਾਂ ਤਕਰੀਬਨ ਪੈਂਤੀ ਸੌ ਰੁਪਏ 'ਚ ਡਨ ਕਰ ਦਿੰਦੇ ਆ ਸਰਵਿਸ।
ਹਾਂਜੀ ਹਾਂਜੀ
ਉਹਦੇ 'ਚ ਜਨਰਲੀ ਸਾਰਾ ਚੈੱਕਅਪ ਆ ਜਾਂਦਾ ਤੁਹਾਡੀ ਕਾਰ ਦਾ।
ਹਾਂ।
ਉਹਦੇ 'ਚ ਇੰਜਣ ਆਇਲ, ਆਇਲ ਫਿਲਟਰ ਤੇ ਏਅਰ ਫਿਲਟਰ, ਇਹ ਪਾਰਟ ਨਵੇਂ ਪਾ ਕੇ ਦਿੰਦੇ ਆ, ਸਕਰੀਨ ਵਾਸ਼ ਪਾ ਕੇ ਦਿੰਦੇ ਆ ਤੇ ਟਾਇਰਾਂ 'ਚ ਨਾਈਟ੍ਰੋਜਨ ਫਿਲ ਕਰਕੇ ਦਿੰਦੇ ਆ, ਗੱਡੀ ਪੂਰੀ ਵਾਸ਼ ਕਰਕੇ ਦਿੰਦੇ ਆ, ਵੈਕਮ ਹੋ ਜਾਂਦਾ, ਸਟੀਮ ਵਾਸ਼ ਹੋ ਜਾਂਦੀ ਆ ਉਹਦੇ 'ਚ।
ਮੈਂ ਆਪਾਂ ਜੇ ਮੈਂ ਤੁਹਾਨੂੰ ਸਮਝਾ ਦਿੰਦਾ ਕੱਲਾ ਕੱਲਾ, ਮੰਨ ਕੇ ਚਲੋ ਆਪਣੇ ਉਰੇ ਗੱਡੀ ਆਈ ਹੈ, ਸਭ ਤੋਂ ਪਹਿਲਾ ਕੰਮ ਆਪਣੀ ਆਹ ਮਸ਼ੀਨ ਪਈ ਹੈ ਵੀਰੇ, ਜਿਹੜੀ ਕਹਿੰਦੇ ਗੇਮ ਚੇਂਜਰ ਮਸ਼ੀਨ ਅੱਜ ਦੇ ਟਾਈਮ ਦੇ ਵਿੱਚ।
ਹਾਂਜੀ ਹਾਂਜੀ, ਪਹਿਲਾਂ ਸਾਰਿਆਂ ਨੂੰ ਹਾਂਜੀ ਹਾਂਜੀ ਬਿਲਕੁਲ, ਹਾਂਜੀ ਹਾਂ।
ਇੰਜਣ ਨੂੰ ਬਿਨਾਂ ਖੋਲੇ, ਕੋਈ ਨਟ ਨਹੀਂ ਖੋਲਣਾ, ਕੁਝ ਨਹੀਂ ਖੋਲਣਾ, ਇੰਜਣ ਦੀ ਅੰਦਰੋਂ ਸਫਾਈ ਕਰਕੇ ਦਊਗੀ ਆ ਸਿਰਫ ਇੱਕ ਮਸ਼ੀਨ, ਹਨਾ ਵੀਰੇ,
ਕਾਰਬਨ ਕਲੀਨਰ ਹੈ ਜੀ। ਕੋਈ ਵੀ ਚੀਜ਼ ਆਪਾਂ ਨੂੰ ਜਿੱਦਾਂ ਈਜ਼ੀਆਰ ਵਗੈਰਾ ਹੋਰ ਆ, ਅਸੀਂ ਇਹ ਹਰੇਕ ਸਰਵਿਸ ਤੇ ਤਕਰੀਬਨ ਉਹ ਪੈਕੇਜ ਦੇ ਵਿੱਚ ਫ੍ਰੀ ਕਰਕੇ ਦਿੰਦੇ ਆ।
ਫ੍ਰੀ ਕਰਕੇ ਦਵਾਂਗੇ।
ਜੇ ਇਕੱਲੇ ਹੀ ਤੁਸੀਂ ਕਰਾਉਣ ਆਉਂਗੇ ਤਾਂ ਦੋ ਹਜ਼ਾਰ ਰੁਪਈਆ ਜੀ, ਪੈਂਤੀ ਸੌ ਦੇ ਵਿੱਚ ਸਾਰੇ ਕੰਮ ਤੁਹਾਡੇ ਹੋ ਜਾਣਗੇ ਨਾਰਮਲੀ ਜਿਹੜੇ ਹੁੰਦੇ ਨੇ ਜਨਰਲ ਚੈੱਕਅਪ ਦੇ।
ਹਾਂ, ਓਕੇ,
ਉਹ ਤੇ engine oil, oil filter, air filter ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਉਹ ਚੇਂਜ ਹੀ ਹੋ ਜਾਣਗੇ।
ਹਾਂ ਹਾਂ, ਉਹਦਾ ਹੋ ਜਾਣਗੇ।
ਹਾਂਜੀ ਹਾਂ ਬਿਲਕੁਲ।
ਸਭ ਤੋਂ ਪਹਿਲਾਂ ਕੰਮ ਕਰਕੇ ਦਵਾਂਗੇ ਜੇ ਤੁਸੀਂ ਉਰੇ ਗੱਡੀ ਲੈ ਕੇ ਆਉਂਗੇ, ਕਾਰਬਨ ਕਲੀਨ ਤੁਹਾਡੀ ਗੱਡੀ ਦੇ ਇੰਜਣ ਦੀ ਬਿਨਾਂ ਇੰਜਣ ਨੂੰ ਖੋਲੇ, ਪਹਿਲਾ ਕੰਮ। ਉਸ ਤੋਂ ਬਾਅਦ ਅਗਲਾ ਸਟੈਪ ਆ ਜਾਓ। ਹੁਣ ਤੁਸੀਂ ਸਾਰੇ ਸੋਚ ਰਹੇ ਹੋਗੇ ਕਿ ਬਾਈ ਨੇ ਬੋਲਿਆ ਕਿ ਜੈਨੂਅਲ ਸਪਾਟ। ਉਸ ਤੋਂ ਪਹਿਲਾਂ ਜੇ ਗੱਲ ਕਰੀਏ ਆਇਲ ਕਿਹੜਾ ਯੂਜ਼ ਕਰਦੇ ਨੇ, ਕੈਸਟਰੋਲ ਦਾ ਓਰੀਜਨਲ ਸਿੰਥੈਟਿਕ ਆਇਲ ਆ। ਤੁਹਾਡੇ ਸਾਹਮਣੇ ਡਰਮ ਪਏ ਨੇਗੇ, ਠੀਕ ਹੈ, ਇੱਕ ਅੱਧੀ ਪੀਪੀ ਰੱਖ ਕੇ ਨਹੀਂ ਵੀਡੀਓ ਬਣਾ ਰਹੇ, ਪੂਰੇ ਦੇ ਪੂਰੇ ਡਰਮ ਪਏ ਨੇ। ਨਾਲੇ ਆਪਾਂ ਯੂਜ਼ ਕਰਦੇ ਨੇ ਵੀਰੇ ਮੋਬਿਲ ਦਾ ਜਾਂ ਕੈਸਟਰੋਲ ਦਾ, ਦੋਨਾਂ ਦੇ ਵਿੱਚ।
ਹਾਂਜੀ, ਜਿਹੜੀ ਜਿਹੜੀਆਂ ਰਿਕੁਆਇਰਮੈਂਟ ਹੁੰਦੀ ਹੈ ਜੀ, ਜਿਹੜੀਆਂ ਚੀਜ਼ਾਂ ਦੀ ਰਿਕੁਆਇਰਮੈਂਟ ਕੰਪਨੀਆਂ ਕਰਦੀਆਂ ਨੇ, ਅਸੀਂ ਸੇਮ ਉਹੀ ਪ੍ਰੋਡਕਟ ਰੱਖੇ ਹੋਏ ਨੇ।
ਹਾਂਜੀ, ਓਕੇ,
ਕੋਈ ਵੀ ਇਹ ਨਹੀਂ, ਕਿਉਂਕਿ ਅੱਜ ਦੇ ਟਾਈਮ 'ਚ ਕਿਹਨੂੰ ਨਹੀਂ ਪਤਾ, ਕਸਟਮਰ ਨੂੰ ਸਾਰੀ ਨੌਲੇਜ ਹੈ, ਉਸ ਕਰਕੇ ਸਾਰਾ ਜੈਨੂਅਲ ਕੰਮ ਹੀ ਕਰਕੇ ਦਿੰਦੇ ਹਾਂ ਅਸੀਂ।
ਹਾਂ, ਜਿਵੇਂ ਨਾ ਉਹ ਉਹ ਮਸ਼ੀਨ ਤੋਂ ਚੱਕੀ ਇੱਕ ਪਾਈਪ ਦਿਖਾ ਦੀ ਲਵੇ, ਆਪਾਂ ਤੁਹਾਨੂੰ ਕਹਿਣਾ ਕਾਰਬਨ ਕਲੀਨ ਬਿਨਾ ਇੰਜਨ ਖੋਲੇ। ਆ ਜਾ ਇੱਧਰ ਵੀ ਆ ਜਾ।
ਹੁਣ ਇੱਥੇ ਗੱਡੀ ਦੇ ਨਾ ਆਪਣੇ ਏਅਰ ਇਨਲੈਟ ਪਾਈਪ ਹੁੰਦੀ ਹੁੰਦੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਏਅਰ ਫਿਲਟਰ ਤੋਂ ਬਾਅਦ ਸਿੱਧਾ ਕਨੈਕਟ ਹੋ ਗਈ, ਸਿਰਫ ਆਹ ਪਾਈਪ ਇਹਦੇ ਨਾਲ ਕਨੈਕਟ ਹੋ ਜੂਗੀ, ਇੰਜਨ ਨੂੰ ਕਰ ਦੇਣਗੇ ਸਟਾਰਟ। ਇਹਦੇ ਵਿੱਚ ਦੀ H two O gas ਨਿਕਲਦੀ ਹੈ ਵੀਰੇ, ਜਿਹੜੀ ਕਿ ਉਹ ਸਾਰਾ ਕਲੀਨ ਕਰਕੇ ਸਲੈਂਸਰ ਦੇ ਰਾਹੀਂ ਬਾਹਰ ਕੱਢ ਦਿੰਦੀ ਹੈ।
ਹਾਂਜੀ ਬਿਲਕੁਲ ਜੀ, ਕਾਰਬਨ ਕਲੀਨ ਕਰਕੇ ਸਲੈਂਸਰ ਰਾਹੀਂ ਹਾਂ ਬਾਹਰ ਨਿਕਲ ਜਾਂਦੀ ਜਿਹੜੀ ਕਾਰਬਨ।
ਉਸ ਤੋਂ ਬਾਅਦ ਆਪਾਂ ਗੱਲ ਕਰੀਏ ਕਿ ਵੀਰੇ ਪਾਰਟਸ ਕਿਵੇਂ, ਮੰਨ ਕੇ ਚੱਲੋ ਮੈਂ ਤੁਹਾਨੂੰ ਦੋ ਤਿੰਨ ਪਾਰਟ ਚੱਕ ਵੀ ਲੈਣਾ ਰੈਂਡਮ ਜੀ। ਇਹ ਆਪਣਾ ਹੈਗਾ ਮਹਿੰਦਰਾ ਕੰਪਨੀ ਦਾ ਜੈਨੂਅਲ ਪਾਰਟ ਹੈ ਮਹਿੰਦਰਾ ਦਾ।
ਹਾਂਜੀ ਹਾਂ, ਇਹ ਮਹਿੰਦਰਾ ਕੰਪਨੀ ਦਾ ਜੀ, ਬਿਲਕੁਲ ਜੈਨੂਅਨ।
ਜੇ ਮਹਿੰਦਰਾ ਦੇ ਗੱਡੇ ਦਾ ਮਹਿੰਦਰਾ ਦੇ ਪਾਰਟ ਹੀ ਯੂਜ਼ ਕਰਨਗੇ।
ਹਾਂਜੀ ਹਾਂ, ਇਹ ਮਰੂਤੀ ਦਾ ਆ ਗਿਆ ਜੀ, ਇਹ ਮਰੂਤੀ ਦੇ, ਹਾਂਜੀ ਮਰੂਤੀ ਜੈਨੂਅਨ ਪਾਰਟ ਜੀ।
ਉਸ ਤੋਂ ਆਪਾਂ ਗੱਲ ਕਰ ਲੈਂਦੇ ਜੀ, ਇਹ ਮਾਰੂਤੀ ਸੁਜ਼ੂਕੀ ਦਾ ਆ ਗਏ, ਮਤਲਬ ਸਾਰੇ ਜੈਨੂਅਲ ਪਾਰਟ ਹੀ ਯੂਜ਼ ਕੀਤੇ ਜਾਣਗੇ।
ਇਹ ਹੰਡਾਈ ਦਾ ਆ ਗਿਆ ਜੀ ਆਪਣੇ ਲਵੇ, ਹੰਡਾਈ ਦੇ ਫਿਲਟਰ।
ਇਹ ਹੰਡਾਈ ਦੇ ਆ ਗਏ ਆ, ਤੁਸੀਂ ਦੇਖ ਵੀ ਸਕਦੇ ਹੋ ਸਾਰੀ ਕੰਪਨੀਆਂ ਦੇ ਉਰੇ ਤੁਹਾਨੂੰ ਉਹ ਮਿਲ ਜਾਣਗੇ।
ਹਾਂਜੀ ਹਾਂ ਬਿਲਕੁਲ ਜੀ, ਪਾਰਟਸ ਮਿਲਣਗੇ ਜੀ।
ਉਸ ਤੋਂ ਇਲਾਵਾ ਹੁਣ ਆਪਾਂ ਮੰਨ ਕੇ ਚਲੋ ਆਇਲ ਦਿਖਾਤਾ ਤੁਹਾਨੂੰ, ਫਿਲਟਰ ਦਿਖਾਤੇ, ਤੇ ਚੌਥਾ ਕੰਮ ਹੋ ਗਿਆ ਆਪਣਾ ਕਾਰਬਨ ਕਲੀਨਿੰਗ, ਜਿਹੜੀ ਕਿ ਆਪਾਂ ਕਰਕੇ ਦੇਵਾਂਗੇ।
ਹਾਂਜੀ ਬਿਲਕੁਲ, ਕਾਰਬਨ ਕਲੀਨ ਦਾ ਹੋ ਗਿਆ ਜੀ, ਬਿਲਕੁਲ ਜੀ।
ਮਗਰ ਦੇਖ ਲਈ ਕਦੇ ਹਨਾ ਉਹ 'ਚ ਨਾ ਵੱਜੇ, ਆ ਜਾ ਅਗਲੇ ਪਾਸੇ ਤੁਹਾਨੂੰ ਕੰਮ ਸਾਰੇ ਗਿਣਾਵਾਂਗੇ। ਹੁਣ ਮੰਨ ਕੇ ਚੱਲੋ ਕੋਈ ਵੀ ਘਰ ਹੈ ਵੀਰੇ ਹਨਾ, ਜਿਵੇਂ ਰੈਂਡਮ ਜੀ ਆਪਾਂ ਉਹ ਗੱਲ ਕਰ ਦਈਏ, ਆ ਜਾਓ ਉਸੇ ਦਿਖਾਉਂਦੇ ਆਪਾਂ ਤੁਹਾਨੂੰ ਇੱਕ ਚੀਜ਼ ਆ।
ਹਾਂਜੀ ਬਿਲਕੁਲ ਜੀ।
ਜਿਵੇਂ ਵੀਰੇ ਕੋਈ ਨਹੀਂ ਕਰਦਾ ਹੈਗਾ, ਹੁਣ ਆਪਾਂ ਕਿਤੇ ਹੀ ਬਾਗੇ ਉਹਨਾਂ ਨੇ ਕਹਿ ਦੇਣਾ ਕਿ ਕੂਲੈਂਟ ਘੱਟ ਹੈ, ਲੀਟਰ ਦੋ ਲੀਟਰ ਮੰਗਾ ਲੈਣਾ ਹੈਗਾ, ਥੋੜ੍ਹਾ ਜਿਹਾ ਪਾ ਕੇ ਛੱਡ ਦੇਣਾ।
ਹਾਂਜੀ,
ਪਰ ਇੱਥੇ ਚੈੱਕਅਪ, ਹਾਂ
ਆਪਾਂ ਟੌਪ ਅਪ ਦਾ ਕੋਈ ਪੈਸਾ ਨਹੀਂ ਲੈਂਦੇ ਜੀ। ਟੌਪ ਅਪ ਜਿਹੜਾ ਨਾਰਮਲ ਸਰਵਿਸ ਕਰਾਉਂਗੇ ਚ ਬ੍ਰੇਕ ਆਇਲ ਘੱਟ ਹੈ, ਨਵਾਂ ਬ੍ਰੇਕ ਆਇਲ ਪਾ ਕੇ ਦੇਵਾਂਗੇ, ਨਵਾਂ ਹੀ ਤੁਹਾਨੂੰ ਕੂਲੈਂਟ, ਉਹਦਾ ਕੋਈ ਪੈਸਾ ਨਹੀਂ, ਟੌਪ ਅਪ ਦਾ ਕੋਈ ਪੈਸਾ ਨਹੀਂ ਹੋਊਗਾ ਜੀ, ਉਹ ਵਿੱਚ ਹੀ ਹੋਊਗਾ ਤੁਹਾਡਾ।
ਹਾਂ ਨਵਾਂ ਹੀ ਕੂਲੈਂਟ, ਠੀਕ ਹੈ। ਹੁਣ ਆ ਬ੍ਰੇਕ ਆਇਲ ਹੈ, ਜੇ ਕੱਲ੍ਹ ਨੂੰ ਕੋਈ ਦਿੱਕਤ ਦੁੱਕਤ ਹੈ ਇਹ ਚੀਜ਼ਾਂ ਕਰਾ ਲਿਆ ਕਰੋ, ਕਲੀਨ ਵੀ ਕਰਾ ਲਿਆ ਕਰੋ, ਕਿਉਂਕਿ ਕੱਲ੍ਹ ਨੂੰ ਫੇਲ ਫੂਲ ਹੋਣ ਤੋਂ
ਬਿਲਕੁਲ ਜੀ, ਇੱਕ ਸਰਵਿਸ ਛੱਡ ਕੇ ਇਹ ਪੂਰੇ ਦਾ ਪੂਰਾ ਚੇਂਜ ਹੁੰਦਾ ਜੀ ਅੱਧਾ ਲੀਟਰ, ਤੇ ਇੱਕ ਤੇ ਆਪਾਂ ਟੌਪ ਅਪ ਕਰਦੇ ਆ, ਕਿਉਂਕਿ ਬ੍ਰੇਕ ਨੂੰ ਆਪਾਂ ਕਦੇ ਵੀ ਲਾਈਟਲੀ ਨਹੀਂ ਲੈ ਸਕਦੇ ਕਦੇ ਵੀ, ਕਿਉਂਕਿ ਬਾਹਰ ਜਦੋਂ ਤੁਸੀਂ ਆਮ ਵਰਕਸ਼ਾਪਾਂ 'ਚ ਕਿਤੇ ਚਲੇ ਜਾਂਦੇ ਹੋ ਨਾ, ਉਹ ਜਿੰਨਾ ਕੰਮ ਕਹਤਾ ਉਨਾ ਹੀ ਕਰ ਦੇਣਾ, ਪੂਰਾ ਚੈੱਕਅਪ ਨਹੀਂ ਕਰਦੇ।
ਹਾਂ ਟੌਪ ਅਪ ਕਰ ਦਿੰਦੇ ਆ। ਹਾਂ ਹਾਂਜੀ
ਹੁਣ ਜਿੱਦਾਂ ਦੇਖੋ ਆਪਣੇ ਲਈ ਲਿਫਟ ਲੱਗੀ ਹੋਈ ਹੈ, ਇਹ ਤੇ ਪੂਰਾ ਗੱਡੀ ਨੂੰ ਉੱਪਰ ਚੱਕਦੇ ਆ, ਉੱਪਰ ਚੱਕ ਕੇ ਕਸਟਮਰ ਖੁਦ ਵੀ ਦੇਖ ਸਕਦਾ ਕਿ ਥੱਲੋਂ ਕੋਈ ਲੀਕੇਜ ਹੈ ਜਾਂ ਕੋਈ ਪਾਰਟ ਡੈਮੇਜ ਹੈ ਜਾਂ ਫਿਰ ਕੋਈ ਥੱਲੇ ਕੋਈ ਚੀਜ਼ ਵੱਜੀ ਕਰੀ ਹੈ, ਹੋਰ ਇਹ ਸਾਰੀਆਂ ਚੀਜ਼ਾਂ ਧਿਆਨ ਚ ਆਉਂਦੀਆਂ ਨੇ।
ਹਾਂਜੀ ਸਹੀ ਗੱਲ ਹੈ।
ਸਾਡੇ ਲਵੇ ਥੱਲੇ ਵੜਨ ਨੂੰ ਕੋਈ ਆਈਟਮ ਨਹੀਂ ਇਦਾਂ ਦੀ ਰੱਖੀ ਹੋਈ, ਗੱਡੀ ਕੋਈ ਵੀ ਆ ਜੇ ਤਾਂ ਉੱਪਰ ਚੱਕ ਕੇ ਹੀ ਕਲੀਅਰ, ਹਾਂ ਪੂਰਾ ਕਲੀਅਰ ਹੋ।
ਹਾਂ ਉੱਪਰ ਚੱਕ ਕੇ ਜਿਵੇਂ ਹੁਣ ਉਹ ਬਾਈ ਦੇਖੋ, ਤੁਸੀਂ ਚੈੱਕ ਵੀ ਕਰ ਸਕਦੇ ਹੋ, ਬਾਈ ਨੇ ਪ੍ਰੋਪਰ ਹੱਥ 'ਚ ਬੱਲਾ ਫੜ ਕੇ ਚੈੱਕ ਕਰਨ ਲੱਗ ਰਿਹਾ ਵੀ ਕਿੱਥੋਂ ਕੋਈ ਲੀਕੇਜ ਹੈ, ਕੀ ਕੋਈ ਸਿਸਟਮ ਹੈਗਾ ਗਾ।
ਹਾਂਜੀ ਹਾਂ ਬਿਲਕੁਲ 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 ਜੀ, ਬਿਲਕੁਲ ਜੀ।
ਆ ਜਾਓ, ਉਸ ਤੋਂ ਬਾਅਦ ਤੁਹਾਨੂੰ ਕੰਮ ਹੋਰ ਵੀ ਗਿਣਾ ਦਿੰਦਾ, ਇਹ ਤੋਂ ਚੈੱਕ ਕਰ ਲਿਆ। ਅੱਗੇ ਵੀਰੇ ਜਿਵੇਂ ਗਰਮੀ ਆ ਗਿਆ ਹਨਾ, ਟਾਇਰ ਗਰਮ ਗੁਰਮ ਹੋ ਜਾਂਦੇ ਨੇ, ਆਪਾਂ ਟਾਇਰਾਂ ਦੇ ਵਿੱਚ ਨਾਈਟ੍ਰੋਜਨ ਵੀ ਫਿਲ ਕਰਕੇ ਦੇਵਾਂਗੇ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂ, ਇਹ ਏਸੀ ਵਾਲੀ ਮਸ਼ੀਨ ਹੈ ਜੀ, ਏਸੀ ਗੈਸ ਨਹੀਂ, ਇਹ ਏਸੀ ਚੈੱਕਅਪ ਕਰਦੀ ਹੈ ਜੀ ਮਸ਼ੀਨ।
ਇਹਦੇ ਥੋੜੇ ਚਾਰਜਸ ਪੈਕੇਜ ਤੋਂ ਅਲੱਗ ਨੇ ਹਨਾ।
ਜਿੱਦਾਂ ਏਸੀ ਦੀ ਕੋਈ ਗੈਸ ਘੱਟ ਹੈ ਜਾਂ ਹੋਰ ਹੈ, ਸਾਡੇ ਲਵੇ ਦੂਸਰੇ ਮੀਟਰ ਨਹੀਂ ਰੱਖੇ ਹੋਏ, ਪ੍ਰੋਪਰ ਜਿਤਨੇ ਜਿੰਨੀ ਕੰਪਨੀਆਂ ਕਹਿੰਦੀਆਂ ਨੇ ਉਨੇ ਹੀ ਗ੍ਰਾਮਾਂ 'ਚ ਗੈਸ ਪੈਂਦੀ ਆ ਹਰ ਇੱਕ ਗੱਡੀ 'ਚ, ਪੂਰੀ ਉਨੀ ਹੀ ਪਾਉਂਦੀ ਹੈ।
ਹਾਂ ਹਾਂ ਓਕੇ
ਇਹ ਨਾਲ ਹੁੰਦੇ ਹੀ ਇਹ ਚੈੱਕ ਕਰਦੀ ਹੈਗੀ ਟੈਂਪਰੇਚਰ ਵੀ ਕਿੰਨਾ ਟੈਂਪਰੇਚਰ ਲੋ ਹੈ, ਕਿੰਨਾ ਹਾਈ ਹੈਗਾ, ਨਾਲ ਹੁੰਦੇ ਇਹ ਸਾਰਾ ਪ੍ਰੋਪਰ ਮਸ਼ੀਨ ਨਾਲ ਕੀਤਾ ਜਾਂਦਾ ਹੈਗਾ।
ਠੀਕ ਹੈ। ਹੂੰ ਇਹਦਾ ਸਭ ਤੋਂ ਜ਼ਿਆਦਾ ਬੈਨੀਫਿਟ ਇਹ ਹੈ, ਜਦੋਂ ਤੁਸੀਂ ਏਸੀ ਦੀ ਸਰਵਿਸ ਕਰਾਉਣ ਵੀ ਲੱਗੇ ਨਾ ਉਰੇ, ਜਿਹੜੀ ਤੁਹਾਡੀ ਪੁਰਾਣੀ ਗੈਸ ਹੈ ਨਾ ਇਹਨੇ ਰਿਕਵਰ ਕਰ ਲੈਣੀ ਹੈ, ਉਹ ਖਰਾਬ ਨਹੀਂ ਹੋਣ ਦਿੰਦੀ ਵੀਰੇ ਹਨਾ।
ਹਾਂਜੀ ਹਾਂ ਬਿਲਕੁਲ ਜੀ, ਰਿਕਵਰ ਕਰ ਲੈਣੀ ਹੈ। ਹਾਂਜੀ ਬਿਲਕੁਲ ਜੀ, ਬਿਲਕੁਲ।
ਜਿੰਨੀ ਕੁ ਰਿਕਵਰ ਕੀਤੀ ਹੈ, ਤੁਹਾਨੂੰ ਇਹ ਦੱਸ ਦੇਣਗੇ ਕਸਟਮਰ ਦੀ ਕਾਰ ਨੂੰ ਬਈ ਤੇਰੇ ਕੰਪਰੈਸਰ ਜਾਂ ਤੇਰੀ ਏਸੀ ਦੀ ਪਾਈਪਾਂ ਦੇ ਵਿੱਚੋਂ ਇੰਨੀ ਗੈਸ ਇਹਦੇ ਵਿੱਚ ਰਿਕਵਰ ਹੋਈ ਹੈ ਤੇ ਇੰਨੀ ਕੁ ਪਊਗੀ, ਜੇ ਵੱਧ ਹੈ ਤਾਂ ਵੀਰੇ ਇੰਨੀ ਨਹੀਂ ਹੋਣੀ ਚਾਹੀਦੀ, ਇੰਨੀ ਕੁ ਰੱਖੋ, ਹਨਾ ਜੀ।
ਹਾਂਜੀ ਹਾਂ, ਹਾਂਜੀ ਹਾਂ, ਹਾਂਜੀ, ਬਿਲਕੁਲ ਜੀ, ਬਿਲਕੁਲ।
ਉਸ ਤੋਂ ਬਾਅਦ ਗੱਡੀ ਇੱਕ ਵਾਸ਼ ਕੀਤੀ ਹੈ, ਹੁਣ ਇਹੀ ਪੈਕੇਜ ਦੇ ਵਿੱਚ ਗੱਡੀ ਦੀ ਬਾਹਰੋਂ ਵਾਸ਼ਿੰਗ ਵੀ ਕਰਕੇ ਦੇਵਾਂਗੇ ਜਿਵੇਂ ਤੁਸੀਂ ਦੇਖ ਰਹੇ ਹੋ, ਉਸ ਤੋਂ ਬਾਅਦ ਗੱਡੀ ਦੀ ਅੰਦਰੋਂ ਵੀ ਕਰਕੇ ਦੇਵਾਂਗੇ, ਹਨਾ ਵੀਰੇ, ਜਿਹਨੂੰ ਆਪਾਂ ਕਹਿ ਦਿੰਦੇ ਹੁੰਦੇ ਆ ਕਿ ਸਟੀਮ ਵਾਸ਼।
ਹਾਂਜੀ ਹਾਂ, ਹਾਂਜੀ ਹਾਂ, ਬਿਲਕੁਲ ਜੀ। ਵੈਕਮ ਹੋ ਜੂ, ਸਟੀਮ ਸਟੀਮ ਵਾਸ਼ ਜੀ, ਬਿਲਕੁਲ ਜੀ।
ਆਹ ਪਈ ਆ ਮਸ਼ੀਨ ਬਾਈ ਸਟੀਮ ਵਾਸ਼ ਵਾਲੀ, ਆਪਾਂ ਤਾਂ ਇੱਕ ਸ਼ਾਰਟ ਜਿਹਾ ਚਲਾ ਦਾਂਗੇ।
ਹਾਂਜੀ,
ਅਸਲ ਦੇ ਵਿੱਚ ਸਟੀਮ ਵਾਸ਼ ਕਹਿੰਦੇ ਕਿਹਨੂੰ ਨੇਗੇ।
ਕਿਹਨੂੰ ਕਹਿੰਦੇ ਨੇ ਜੀ, ਬਿਲਕੁਲ।
ਹੁਣ ਇੱਥੇ ਤੁਸੀਂ ਆਹ ਲਾ ਲਓ ਸਾਰੀਆਂ ਮਸ਼ੀਨਾਂ, proper staff, proper labour, A to Z ਜਿਹੜਾ ਕੰਮ ਹੋ ਰਿਹਾ ਹੈਗਾ ਉਹ ਪ੍ਰੋਪਰ ਵੇ ਦੇ ਨਾਲ ਹੋ ਰਿਹਾ ਹੈਗਾ।
ਚੱਕ ਲੈ।
ਤੇ ਹੁਣ ਆਪਣੇ ਭਰਾ, ਮੈਂ ਤੁਹਾਨੂੰ ਰੇਟ ਪ੍ਰਾਈਸ ਪਹਿਲਾਂ ਵੀ ਦੱਸੇ ਤੇ ਗਏ, ਜਿਨ੍ਹਾਂ ਦੀ ਗੱਡੀ ਦੇ ਇੰਜਨ ਆਇਲ ਦੀ ਕਪੈਸਿਟੀ ਤਿੰਨ ਜਾਂ ਸਾਢੇ ਤਿੰਨ ਲੀਟਰ ਪੈਂਦੀ ਹੈ, ਇੰਜਨ ਦਾ ਹਿਸਾਬ ਕਿਤਾਬ ਲਾ ਲਿਓ, ਤਿੰਨ ਤੋਂ ਸਾਢੇ ਤਿੰਨ ਲੀਟਰ ਦੇ ਵਿੱਚ ਮੈਂ ਤੁਹਾਨੂੰ ਗੱਡੀਆਂ ਵੀ ਗਿਣਾ ਦਿੰਦਾ।
ਹਾਂਜੀ
ਆਪਣੀ ਵੀਰੇ ਅਲਟੋ ਆ ਗਈ, ਸਵਿਫਟ ਆ ਗਈ,
ਹਾਂਜੀ, ਮਰੂਤੀ ਦੀਆਂ ਤਕਰੀਬਨ ਸਾਰੀਆਂ ਗੱਡੀਆਂ 'ਚ ਤਿੰਨ ਸਾਢੇ ਤਿੰਨ ਲੀਟਰ ਹੀ ਪੈਂਦਾ ਮਰੂਤੀ ਦੀਆਂ ਕਾਰਾਂ।
ਹਾਂਜੀ
ਹੋਰ ਵੀ ਜਿਹੜੀਆਂ ਫਾਈਵ ਸੀਟਡ ਕਾਰਾਂ ਨੇ ਹੋਰ ਕੰਪਨੀ ਦੀਆਂ ਵੀ, ਉਹਨਾਂ 'ਚ ਵੀ ਕਾਫੀ ਗੱਡੀਆਂ 'ਚ ਜਿਹੜਾ ਤਿੰਨ ਸਾਢੇ ਤਿੰਨ ਲੀਟਰ ਪੈਂਦਾ, ਉਹਨਾਂ ਦਾ ਪੈਕੇਜ ਪੈਂਤੀ ਸੌ ਦਾ।
ਹਾਂ ਪੈਂਤੀ ਸੌ ਆ,
ਜਿੰਨਾ 'ਚ ਚਾਰ ਲੀਟਰ ਪੈਂਦਾ ਉਹ ਚਾਰ ਹਜ਼ਾਰ 'ਚ, ਜਿੰਨਾ ਹਾਂ ਸਾਢੇ ਸਾਢੇ ਚਾਰ ਹਜ਼ਾਰ 'ਚ।
ਹਾਂ ਜਿੰਨਾ 'ਚ ਸਾਢੇ ਚਾਰ ਪੈਂਦਾ ਸਾਢੇ ਚਾਰ ਹਜ਼ਾਰ। ਬਾਕੀ ਤੁਸੀਂ ਆਪ ਸਿਆਣੋ, ਤੁਹਾਨੂੰ ਪਤਾ ਤੁਹਾਡੇ ਕੋਲ ਕਿਹੜੀ ਕਾਰ ਹੈ, ਤੁਹਾਨੂੰ ਪਤਾ ਵੀ ਸਾਡੇ ਇੰਜਣ ਦੇ ਵਿੱਚ ਜੇ ਪੰਜ ਲੀਟਰ ਤੇਲ ਪੈਂਦਾ ਤਾਂ ਰੁਪਈਆ ਸਿਰਫ ਪੰਜ ਹਜ਼ਾਰ ਲੈ ਕੇ ਆਉਣਾ।
ਕਿਹੜੀ ਕਾਰ ਹੈ ਜੀ? ਹਾਂ,
ਆ ਸਾਰੇ ਅੱਠ ਤੋਂ ਨੌ ਕੰਮ ਨੇ, ਦੁਬਾਰਾ ਫੇਰ ਗਿਣਾ ਦਿੰਦਾ।
ਬਿਲਕੁਲ ਸਰ।
ਪਹਿਲਾਂ ਇੰਜਨ ਆਇਲ ਚੇਂਜ, ਫਿਰ ਆਪਣਾ ਏਅਰ ਫਿਲਟਰ, ਮਗਲੈਲ ਫਿਲਟਰ ਚੇਂਜ, ਗੱਡੀ ਦੀ carbon cleaning, brake oil top up, coolant top up ਹੋ ਗਿਆ, ਟਾਇਰਾਂ ਦੇ ਵਿੱਚ ਨਾਈਟ੍ਰੋਜਨ ਹੋ ਗਿਆ, ਗੱਡੀ ਦੀ ਬਾਹਰੋਂ ਵਾਸ਼ਿੰਗ ਹੋ ਗਈ, ਗੱਡੀ ਦੀ ਅੰਦਰੋਂ ਵਾਸ਼ਿੰਗ ਹੋ ਗਈ, ਠੀਕ ਹੈ, ਨੌ ਕੰਮ ਹੋ ਗਏ ਵੀਰੇ, ਮੈਂ ਤਾਂ ਅੱਠ ਗਿਆ ਸੀਗਾ।
ਦੂਸਰਾ ਇਹ ਹੈ ਜੀ ਵੀ ਜੇ ਆਪਾਂ ਸਰਵਿਸ ਜਿਵੇਂ ਪੈਂਤੀ ਸੌ ਵਾਲੀ ਸਰਵਿਸ ਹੈ, ਕਿਉਂਕਿ ਇਹ ਇੱਕ ਇੱਕ ਸਰਵਿਸ ਨਾਰਮਲੀ ਹੁੰਦੀ ਹੈ, ਇੱਕ ਫੁੱਲ ਹੁੰਦੀ ਹੈ।
ਇੱਕ ਫੁੱਲ ਹੁੰਦੀ ਹੈ,
ਫੁੱਲ ਤੇ ਕੀ ਹੈ, ਤੁਹਾਡਾ ਪੰਦਰਾਂ ਸੌ ਵੱਧ ਕੇ ਨਾ ਪੈਂਤੀ ਸੌ ਵਾਲੀ ਤੋਂ ਪੰਜ ਹਜ਼ਾਰ ਹੋ ਜਾਣਾ।
ਹਾਂਜੀ
ਉਹਦੇ ਵਿੱਚ ਕੀ ਹੈ, diesel filter, coolant, brake oil, A C filter, ਇਹ ਚਾਰ ਫਿਲਟਰ ਤੁਹਾਨੂੰ ਚੇਂਜ ਕਰਕੇ ਦੇਣੇ ਨੇ।
ਹਾਂ ਹਾਂ, ਉਹ ਅਗਲੀ ਵਾਰ ਚ ਹੋ ਜਾਣਗੇ।
ਉਹ ਅਗਲੀ ਵਾਰ ਚ ਚੇਂਜ ਹੋ ਜਾਣਗੇ। ਭਾਵੇਂ ਕਈਆਂ ਨੇ ਪਿਛਲੀ ਵਾਰ ਸਿੰਪਲ ਕਰਾ ਰੱਖੀ ਹੈ, ਇਸ ਵਾਰ ਫੁੱਲ ਕਰਾ ਲਓਗੇ ਤੁਸੀਂ, ਉਹਦਾ ਜ਼ਿਆਦਾ ਬੈਨੀਫਿਟ ਹੈ, ਕਿਉਂਕਿ ਇਕੱਲਾ ਗੇਅਰ ਦੇ ਤੇਲ ਨੂੰ ਛੱਡ ਕੇ ਬਾਕੀ ਤੇਲ ਫਿਲਟਰ ਸਾਰੇ ਦੇ ਸਾਰੇ ਚੇਂਜ।
ਹਾਂਜੀ ਸਾਰੇ,
ਜਿੱਦਾਂ ਪੈਟਰੋਲ ਗੱਡੀਆਂ ਨੇ ਸਪਾਰਕ ਪਲੱਗ, ਫਿਊਲ ਫਿਲਟਰ ਹੋ ਗਿਆ, ਉਹਨਾਂ ਦੇ ਐਕਸਟਰਾ ਹੁੰਦੇ ਨੇ, ਕੋਈ ਬਾਹਰ ਕਰਦਾ ਨਹੀਂ ਹੈਗਾ।
ਹਾਂਜੀ
ਆਪਣੇ ਲਵੇ ਪਲੱਗ ਸਾਫ਼ ਕਰਨ ਵਾਲੀ ਤੇ ਇੰਜੈਕਟਰ ਪੈਟਰੋਲ ਗੱਡੀਆਂ ਸਾਫ਼ ਕਰਨ ਵਾਲੀ ਮਸ਼ੀਨ ਹੈ, ਹੱਥ ਨਾਲ ਨਹੀਂ ਕਰਦੇ।
ਮਸ਼ੀਨਾਂ ਨੇ ਉਰੇ ਪ੍ਰੋਪਰ, ਹੱਥ ਨਾਲ ਕੁਝ ਵੀ ਨਹੀਂ।
ਹਾਂ, ਮਸ਼ੀਨ ਨਾਲ ਵਰਕ ਕਰਾਂਗੇ ਜੀ।
ਹਾਂਜੀ
ਕਿਸੇ ਦੀ ਕੋਈ ਇੰਡੀਕੇਸ਼ਨ ਆਉਂਦੀ ਹੈ ਮੀਟਰ ਦੇ ਵਿੱਚ, ਵਾਰਨਿੰਗ ਲਾਈਟ ਆਉਂਦੀ ਹੈ, ਆਪਣੇ ਲਵੇ ਸਕੈਨਰ ਹੈ, ਉਹਦੇ ਨਾਲ ਕਲੀਨ ਕਰਕੇ ਐਨ ਕੋਡ ਕਲੀਅਰ ਕਰਕੇ ਤੁਹਾਡਾ ਪ੍ਰੋਬਲਮ ਬਾਰ-ਬਾਰ ਨਹੀਂ ਆਊਗੀ ਜਿਹੜੀ ਆਪਣੇ ਕੋਲ।
ਹੂੰ ਇੱਕ ਚੀਜ਼ ਹੋਰ ਹੈ ਵੀਰੇ, ਆਮ ਸਰਵਿਸ ਕਿ ਕੋਈ ਨਾ ਗੱਡੀ ਦਾ ਫੁੱਲ ਚੈੱਕਅਪ ਨਹੀਂ ਕਰਦਾ, ਥੱਲੇ ਕਨੈਕਟਿੰਗ ਰਾਡ ਵੀ ਲੱਗੀ ਹੁੰਦੀਆਂ ਨੇਗੀਆਂ, ਐਂਡ ਰੋਡ ਵੀ ਲੱਗੇ ਹੁੰਦੇ ਨੇ, ਉਹਨਾਂ 'ਚ ਗਰੀਸ ਗਰੂਸ ਕਈ ਵਾਰ।
ਹਾਂਜੀ ਹਾਂ, ਬਿਲਕੁਲ ਨਹੀਂ ਕਰਦੇ ਜੀ। ਹਾਂਜੀ ਹਾਂ, ਬਿਲਕੁਲ ਜੀ। ਹਾਂਜੀ ਹਾਂ, ਸਸਪੈਂਸ਼ਨ ਕੋਈ ਵੀ ਨਹੀਂ ਚੈੱਕ ਕਰਦਾ ਜੀ, ਅਸੀਂ ਪ੍ਰੋਪਰ ਹੀ।
ਹਾਂ
ਹੁਣ ਉਹ ਜਿਹੜੀ ਆਪਣੀ ਲਾਸਟ ਕਾਰ ਲੱਗੀ ਹੋਈ ਹੈ, ਉਹ ਬਾਈ ਆਪਾਂ ਤੋਂ ਦਸ ਪੰਦਰਾਂ ਦਿਨ ਪਹਿਲਾਂ ਸਰਵਿਸ ਕਰਾ ਕੇ ਗਏ ਤੇ ਉਹਨਾਂ ਨੂੰ ਵਾਰਨਿੰਗ ਦੱਸਤੀ ਵੀ ਤੁਹਾਡੀ ਕਲੱਚ ਪਲੇਟ ਖੜੀ ਖਤਮ ਹੈ ਜੀ।
ਓਕੇ,
ਚਲੋ ਉਸ ਦਿਨ ਉਹਨਾਂ ਨੂੰ ਪ੍ਰੋਬਲਮ ਸੀਗੀ, ਉਹਨਾਂ ਨੂੰ ਜਲਦੀ ਸੀ, ਨਹੀਂ ਪਵਾਈ, ਪਰ ਅੱਜ ਉਹ ਟੋਇੰਗ ਕਰਕੇ ਲੈ ਕੇ ਆਏ ਨੇ।
ਚੱਲੀਏ ਵੀਰੇ ਆਪਾਂ।
ਉਹਨਾਂ ਨੂੰ ਪਹਿਲਾਂ ਦੱਸਤਾ ਸੀਗਾ।
ਓਕੇ ਓਕੇ ਓਕੇ
ਹਾਂ, ਉਹਨਾਂ ਨੂੰ ਪਹਿਲਾਂ ਵਾਰਨਿੰਗ ਦੇਤੀ ਸੀ, ਅੱਜ ਤੁਹਾਨੂੰ ਮਿਲਾ ਦਿੰਦੇ ਆ।
ਇੱਕ ਆਪਣੇ ਮੈਂ ਤੁਹਾਨੂੰ ਉਹ ਵੀ ਦੱਸ ਦੇਣਾ, ਆਪਣੇ ਕਿਸੇ ਭਰਾ ਨਾਲ ਨਾ ਸਰਵਿਸ ਤੋਂ ਬਗੈਰ ਜੇ ਇਕੱਲਾ ਵਾਸ਼ਿੰਗ ਵਾਸ਼ਿੰਗ ਕਰਾਣੀ ਹੋਵੇ ਉਹਦਾ ਕੀ ਪੈਕੇਜ ਹੈਗਾ?
ਹਾਂਜੀ ਹਾਂ, ਬਿਲਕੁਲ ਹੋ ਜਾਏਗੀ ਜੀ। ਉਹਦਾ ਜਿਹੜੀਆਂ ਫਾਈਵ ਸੀਟਡ ਗੱਡੀਆਂ ਛੋਟੀਆਂ ਨੇ, ਉਹਨਾਂ ਦਾ ਤਿੰਨ ਸੌ ਰੁਪਈਆ ਜੀ।
ਹਾਂਜੀ।
ਦੇਖੋ, ਹਾਂਜੀ ਹਾਂ, ਬਾਹਰੋਂ ਤਾਂ ਤੁਹਾਡੀ ਪੂਰੀ ਕਾਰ ਉੱਪਰ ਚੱਕ ਕੇ ਵਾਸ਼ ਹੋ ਜਾਣੀ ਹੈ, ਅੰਦਰੋਂ ਤੁਹਾਡਾ ਵੈਕਮ ਹੋ ਜਾਣਾ ਤੇ ਪਾਲਿਸ਼ ਹੋ ਜਾਣੀ ਹੈ ਕਾਰ ਤੁਹਾਡੀ।
ਅੰਦਰੋਂ ਤੇ ਬਾਹਰੋਂ? ਹਾਂਜੀ। ਓਕੇ, ਤੇ ਜੇ ਆਪਾਂ ਸਟੀਮ ਵਾਸ਼ ਨਾਲ ਲੈ ਰਿਹਾ ਬੰਦਾ?
ਹਾਂਜੀ, ਜੇ ਸਟੀਮ ਵਾਸ਼ ਨਾਲ ਰਹੇ ਤਾਂ ਪੰਜ ਸੀਟਡ ਗੱਡੀ ਦਾ ਆਪਾਂ ਛੇ ਸੌ ਰੁਪਏ ਚ ਕਰ ਦਿੰਦੇ ਆ ਜੀ।
ਹਾਂ,
ਜੇ ਇਕੱਲਾ ਸਟੀਮ ਵਾਸ਼ ਕਰਾਉਣਾ ਹੋਊ ਤਾਂ ਉਹਦਾ ਛੇ ਸੌ ਹੈ, ਜੇ ਵਿੱਚ ਵਾਸ਼ ਕਰਾਊਗਾ ਤਾਂ ਉਹ ਆਪਾਂ ਕਰ ਦਾਂਗੇ ਛੇ ਸੌ ਰੁਪਏ 'ਚ, ਉਹ ਫਿਰ ਵਾਸ਼ਿੰਗ ਵੀ ਕਰ ਦਾਂਗੇ ਜੀ ਉਹਦੇ ਵਿੱਚ।
ਠੀਕ ਹੈ। ਬਾਹਰੋਂ ਅੰਦਰੋਂ ਵੈਕਿਊਮ ਵੁਕਿਊਮ ਸਾਰਾ ਕੁਝ ਲਾ ਕੇ ਛੇ ਸੌ ਰੁਪਏ ਚ ਕਰ ਦਾਂਗੇ ਆਪਾਂ।
ਹਾਂਜੀ ਹਾਂਜੀ ਹਾਂ, ਬਿਲਕੁਲ ਛੇ ਸੌ ਰੁਪਏ 'ਚ ਕਰ ਦਾਂਗੇ ਜੀ।
ਹੁਣ ਇੱਥੇ ਸਰਵਿਸ ਵੀ ਵਾਸ਼ਿੰਗ ਦੇ ਨਾਲ ਨਾਲ ਮਕੈਨੀਕਲ ਵਰਕ ਦੀ ਗੱਲ ਕਰੀਏ, ਹੁਣ ਆਹ ਗੱਡੀ ਦਾ ਉਰੇ ਮਕੈਨੀਕਲ ਵਰਕ ਹੋਣ ਲੱਗ ਰਿਹਾ।
ਹਾਂਜੀ ਹਾਂ ਹਾਂਜੀ ਹਾਂ ਵੀਰੇ, ਆਇਓ ਇੱਕ ਮਿੰਟ।
ਲਓ ਜੀ, ਤੁਸੀਂ ਇਹ ਵੀ ਆਪਾਂ ਕਸਟਮਰ ਦੀ ਰਿਵਿਊ ਲੈ ਲੈਣੇ ਹੈ,
ਤੇ ਹਾਂਜੀ ਹਾਂ, ਇਹ ਬਾਈ ਇਹ ਕਸਟਮਰ ਪਹਿਲਾਂ ਆਪਾਂ ਤੋਂ ਸਰਵਿਸ ਕਰਾ ਕੇ ਲੈ ਕੇ ਗਏ ਨੇ, ਆਪਾਂ ਇਹਨਾਂ ਨੂੰ ਪੁੱਛ ਹੀ ਲੈਂਦੇ ਆ ਵੀ ਕਿੱਦਾਂ ਦਾ ਲੱਗਿਆ ਸਾਡਾ ਕੰਮਕਾਰ।
ਪੁੱਛ ਲੈਣੇ। ਆ ਜਾਓ ਵੀਰੇ ਮਾੜਾ ਇੱਕ ਮਿੰਟ, ਆ ਜਾਓ ਇੱਧਰ ਆ ਜਾਓ।
ਤੇ
ਪਹਿਲਾਂ ਤਾਂ ਵੀਰੇ ਕੀ ਹੈ ਨਾ, ਕੋਈ ਚੱਕਰ ਨਹੀਂ ਵੀਰੇ, ਉਹ ਲੋਕਾਂ ਨੂੰ ਪਤਾ ਵੀ ਤਾਂ ਲੱਗੇ ਪਤਾ ਕੀ ਹਾਲ ਚਾਲ ਹੈ।
ਕੋਈ ਨਹੀਂ ਵੀਰ ਜੀ, ਤਾਂ ਕੀ ਹੈ, ਕੋਈ ਚੱਕਰ ਨਹੀਂ, ਤਾਂ ਕੀ ਹੈ, ਪਤਾ ਵੀ ਤਾਂ ਲੱਗੇ।
ਵਧੀਆ ਵੀਰੇ।
ਕਿਹੜੀ ਜਗ੍ਹਾ ਤੋਂ?
ਅਸੀਂ ਲੋਟਵੱਦੀ ਤੋਂ। ਹਾਂਜੀ ਹਾਂਜੀ।
ਅੱਛਾ, ਇੱਥੇ ਸਰਵਿਸ ਗੱਡੀ ਦੀ ਕਰਾਈ ਹੈ। ਪਹਿਲੀ ਗੱਲ ਤਾਂ ਬਾਕੀਆਂ ਨਾਲੋਂ ਇੱਥੇ ਸਰਵਿਸ ਕਰਾਉਣ ਦਾ ਫਰਕ ਕੀ ਲੱਗਿਆ?
ਸਭ ਤੋਂ ਵਧੀਆ ਬੈਸਟ ਹੈ, ਸਾਰਾ ਕੁਝ ਦੇਖਦੇ ਨੇ ਇਹ ਇੱਕ ਏ ਟੂ ਜ਼ੈਡ ਜ਼ੈਡ ਤੱਕ।
ਹਾਂ,
ਕੋਈ ਪ੍ਰੋਬਲਮ ਆ ਸਭ ਸੋਲਵ ਕਰਦੇ ਆ। ਉਸ ਦਿਨ ਡੀਜ਼ਲ ਪੰਪ ਪ੍ਰੋਬਲਮ ਜਦੀ ਠੀਕ ਕੀਤਾ।
ਓਕੇ।
ਤੇ ਦੂਸਰਾ ਇਹਨਾਂ ਨੂੰ ਕਲੱਚ ਪਲੇਟ ਦਾ ਅਸੀਂ ਸਰਵਿਸ ਤੋਂ ਪਹਿਲਾਂ ਦੱਸਤਾ ਸੀ, ਇਹਨਾਂ ਨੂੰ ਪਹਿਲਾਂ ਦੱਸਤਾ ਸੀ, ਚਲੋ ਉਹਦੇ ਨਾਲ।
ਹਾਂਜੀ ਹਾਂ, ਉਹ ਸਭ ਕੁਝ ਦੱਸਤਾ ਸਾਨੂੰ, ਦੱਸਤਾ ਸਰਵਿਸ। ਅਸੀਂ ਕਿਹਾ ਜੀ ਸਰ ਦੋ ਸਾਨੂੰ ਇੱਕ ਮਹੀਨਾ ਚਲਾ ਕੇ ਦੇਖ ਲੈਣ ਤੋਂ ਬਾਅਦ ਪ੍ਰੋਬਲਮ ਆਊਗੀ ਦੇਖ ਲੈਂਦੇ ਆ।
ਹਾਂ,
ਅੱਜ ਆਏ, ਬਿਲਕੁਲ ਓਕੇ ਆ।
ਇੱਕ ਤੁਸੀਂ ਪਹਿਲਾਂ ਵੀ ਗੱਡੀ ਦੀ ਸਰਵਿਸ ਕਰਾਉਂਦੇ ਰਹੇ ਹੋਵੋਗੇ, ਇੱਥੇ ਜਦੋਂ ਸਰਵਿਸ ਕਰਾਈ ਹੈ ਕੰਮਾਂ ਦੇ ਵਿੱਚ ਕੀ ਡਿਫਰੈਂਸ ਲੱਗਾ ਕੰਮਾਂ ਦੇ ਵਿੱਚ?
ਹਾਂਜੀ। ਕੰਮ ਸਭ ਤੋਂ ਬੈਸਟ ਆ ਜੀ, ਕੋਈ ਪ੍ਰੋਬਲਮ ਨਹੀਂ ਹੈਗੀ। ਦੂਸਰੇ ਮਿਸਤਰੀ ਇਦਾਂ ਦੇ ਨਹੀਂ ਹੈਗੇ ਚੈੱਕ ਕਰਦੇ, ਕੰਪਨੀਆਂ ਦੇ ਵਿੱਚ ਵੀ ਲੁੱਟ ਖੋਹ ਆ, ਇੱਥੇ ਕੋਈ ਲੁੱਟ ਖੋਹ ਨਹੀਂ ਹੈਗੀ।
ਓਕੇ, ਅੱਜ ਤੋਂ ਪਹਿਲਾਂ ਤਾਂ ਸਰਵਿਸ ਤੋਂ ਤੇਲ ਬਦਲਿਆ ਹੋਊਗਾ, ਫਿਲਟਰ ਬਦਲਿਆ ਹੋਊਗਾ, ਕਦੇ ਸੋਚਿਆ ਬ੍ਰੇਕ ਆਇਲ ਟੌਪ ਅਪ ਕਰ ਦੇਣਗੇ, ਕੂਲੈਂਟ ਟੌਪ ਅਪ ਕਰ ਦੇਣਗੇ, ਠੀਕ ਹੈ, ਅੰਦਰੋਂ ਇੰਜਣ ਦੀ ਆਪਣੀ ਕਾਰਬਨ ਕਲੀਨ ਕਰ ਦੇਣਗੇ?
ਐਨ ਓਕੇ ਜੋ ਦੇਖਣਾ। ਹਾਂਜੀ। ਨਹੀਂ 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 ਨਹੀਂ, ਉਹ
ਸਿਰਫ
ਖੋਲੋ ਕਲੱਚ ਪਲੇਟ।
ਨਹੀਂ।
ਇੱਥੇ ਹੀ ਆਣਾ ਤੇ ਪੈਸੇ ਦੱਸੋ ਸਹੀ ਸਹੀ ਕਿੰਨੇ ਲੈਤੇ ਨੇ ਸਰਵਿਸ ਦੇ?
ਹਾਂ ਬਿਲਕੁਲ। ਸਰ ਇਹਨਾਂ ਨੇ ਸਰ ਪੰਜ ਹਜ਼ਾਰ ਰੁਪਈਆ ਲਿਆ ਸਰ,
ਓਕੇ,
ਫੁੱਲ ਸਰਵਿਸ ਕਰਾਈ ਸੀਗੀ।
ਜੋ ਇਹਨਾਂ ਨੇ ਕਿਹਾ ਓਨਾ ਹੀ ਲਿਆ।
ਫੁੱਲ।
ਹਾਂ, ਫੁੱਲ ਸਰਵਿਸ ਦਾ
ਹਾਂ ਕੁੱਲ ਹੀ।
ਓਕੇ,
ਹਾਂਜੀ, ਜੋ ਐਕਸਟਰਾ ਪਾਰਟ ਪੈਣਾ ਉਹ ਇਹ ਪਹਿਲਾਂ ਦੱਸਦੇ ਵੀ ਆਹ ਪਾਰਟ ਪੈਣਾ, ਉਹਦੇ ਤਾਂ ਵੱਖਰੇ ਹੁੰਦੇ ਹੀ ਆ।
ਜਿਹਦੇ ਚ।
ਜਿਵੇਂ ਮੰਨ ਲਓ ਬਲਬ ਹੋ ਗਿਆ, ਕੋਈ ਲਾਈਟ ਹੋ ਗਈ, ਉਹ ਤਾਂ ਵੱਖਰੇ ਹੁੰਦੇ ਹੀ ਹੁੰਦੇ ਆ।
ਹਾਂ ਹਾਂ, ਉਹ ਗੱਡੀ ਦਾ ਫੁੱਲ ਚੈੱਕਅਪ ਕੱਪ ਕਰਕੇ ਅਗਲੇ ਨੂੰ ਦੱਸ ਦਿੰਦੇ ਹਨਾ।
ਹਾਂਜੀ, ਬਿਲਕੁਲ ਜੀ, ਬਿਲਕੁਲ
ਬਾਕੀ ਨਾ ਉਰੇ ਭਰਾ ਦਾ ਸਕਰੀਨ ਤੇ ਨੰਬਰ ਚੱਲ ਰਿਹਾ ਤੇ ਵਿਦ ਐਡਰੈਸ ਚੱਲ ਰਿਹਾ ਹੈਗਾ।
ਜੀ।
ਜਿੰਨੇ ਭਰਾ ਉਰੇ ਆਉਣ ਦੇ ਚਾਹਵਾਨ ਹੈਗੇ ਨਾ ਜ਼ਿਲਾ ਮਲੇਰਕੋਟਲਾ ਦੇ ਖਾਸ ਕਰ, ਆਪਦੀ ਬੁਕਿੰਗ ਕਰਾ ਕੇ ਆਇਓ। ਉਹਦਾ ਉਹਦਾ ਕਾਰਨ ਕੀ ਹੈ ਕਿ ਗੱਡੀ ਆ ਖੜੀ ਹੈ, ਤਿੰਨ ਉਹ ਖੜੀਆਂ ਨੇਗੀਆਂ, ਵੀ ਤੁਹਾਡਾ ਟਾਈਮ ਵੀ ਖਰਾਬ ਨਾ, ਕਿਉਂਕਿ ਇੱਕ ਗੱਡੀ ਘੱਟੋ ਘੱਟ ਵੀਰੇ ਤਿੰਨ ਤੋਂ ਸਾਢੇ ਤਿੰਨ ਘੰਟੇ ਖਾ ਜਾਂਦੀ ਹੈ।
ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ। ਹਾਂ, ਤਿੰਨ ਸਾਢੇ ਤਿੰਨ ਘੰਟੇ ਪੂਰਾ ਵਧੀਆ ਕੰਮ ਕਰਨ ਨੂੰ ਤਿੰਨ ਸਾਢੇ ਤਿੰਨ ਘੰਟੇ ਕਾਰ ਨੂੰ ਲੱਗ ਜਾਂਦੇ ਨੇ ਜੀ।
ਹਾਂਜੀ,
ਬਾਕੀ ਕੰਮ ਤੇ ਡਿਪੈਂਡਡ ਕਰਦਾ ਕਿੰਨਾ ਕਰਾਉਣਾ, ਕਿੰਨਾ ਕੁ ਘੱਟ ਕਰਾਉਣਾ, ਵੱਧ ਕਰਾਉਣਾ।
ਹਾਂ
ਇਸ ਕਰਕੇ ਕਹਿੰਦੇ ਆ ਵੀ ਕਿਉਂਕਿ ਹਰ ਇੱਕ ਬੰਦੇ ਦਾ ਸਮਾਂ ਬਹੁਤ ਕੀਮਤੀ ਆ ਅੱਜ ਦੇ ਟਾਈਮ 'ਚ।
ਹਾਂ, ਹਾਂਜੀ ਹਾਂਜੀ,
ਕੰਮ ਕਰਾਉਣਾ ਹੋਊਗੇ ਤਾਂ ਪਹਿਲਾਂ ਬੁਕਿੰਗ ਕੀਤੀ ਹੋਊਗੀ ਤਾਂ ਫਿਰ ਕਾਰਾਂ ਅਸੀਂ ਉੱਦਾਂ ਨਹੀਂ ਉਹ ਕਰਾਂਗੇ, ਬੁਕਿੰਗ ਦੇ ਹਿਸਾਬ ਨਾਲ ਕੰਮ ਕਰਾਂਗੇ, ਤੁਹਾਡਾ ਸਮਾਂ ਨਹੀਂ ਖਰਾਬ ਹੋਊਗਾ।
ਹਾਂ। ਸਭ ਤੋਂ ਵਧੀਆ ਗੱਲ ਇਹੀ ਹੈ ਕਿਉਂਕਿ ਇੱਕ ਦਿਨ ਦੇ ਵਿੱਚ ਨਾ ਮੰਨ ਕੇ ਚਲੋ ਦਸ ਕੁ ਕਾਰਾਂ ਮਸਾਂ ਨਿਕਲਦੀਆਂ ਨੇ, ਉਹ ਵੀ ਖਿੱਚ ਮੁੱਚ ਕੇ ਪੂਰਾ, ਠੀਕ ਹੈ।
ਬਿਲਕੁਲ ਜੀ। ਹਾਂਜੀ ਹਾਂ
ਤਾਂ ਕਰਕੇ ਜਿੰਨੇ ਭਰਾ ਦੇਖਣੇ ਬੁਕਿੰਗ ਲੈ ਲਓ, ਕੋਈ ਚੱਕਰ ਨਹੀਂ, ਜ਼ਿਆਦਾ ਦਿਨ ਦਾ ਗੈਪ ਨਹੀਂ ਪਾਉਂਦੇ, ਤਿੰਨ ਤੋਂ ਚਾਰ ਦਿਨ ਦਾ ਗੈਪ ਹੋਊਗਾ, ਕੋਈ ਜ਼ਿਆਦਾ ਨਹੀਂ, ਪਰ ਤੁਹਾਡਾ ਮਿਲ ਜੂਗੀ ਤੁਹਾਨੂੰ।
ਹਾਂਜੀ ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ ਬਾਕੀ ਜਿਨ੍ਹਾਂ ਨੇ ਲੋਕਲ ਉਰੇ ਵਿਜ਼ਿਟ ਕਰਕੇ ਆਪਣੀ ਡੇਟ ਤੇ ਟਾਈਮ ਜ਼ਰੂਰ ਲੈ ਲਿਓ। ਬਾਕੀ ਵੀਡੀਓ ਸ਼ੇਅਰ ਕਰ ਦਿਓ ਜਿੰਨੇ ਭਰਾ ਦੇਖ ਰਹੇ। ਬਾਕੀ ਸਾਰੇ ਭਰਾਵਾਂ ਦਾ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ।
Thank you.